ਸਤਨਾਮ ਵਾਹਿਗੁਰੂ ਸਾਹਿਬ ਜੀ। ਤਰ ਜੀਅਰੇ ਇਕ ਟੇਕ ਤੂੰ, ਲਾਹ ਬਿਡਾਣੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਸਾਰੀ ਮਨੁੱਖਤਾ ਦੇ ਸਾਂਝੇ ਰਹਿਬਰ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼, ਕਿਰਪਾਲਤਾ, ਦਿਆਲਤਾ, ਮਿਹਰਮਤ ਦਾ ਸਦਕਾ ਅੰਮ੍ਰਿਤ ਬਾਣੀ ਗੁਰ ਇਤਿਹਾਸ ਘਰ ਪਰਿਵਾਰਾਂ ਵਿੱਚ ਬੈਠ ਆਨੰਦ ਮਾਣ ਰਹੇ ਵਡਭਾਗੀ ਸਤਸੰਗੀ ਜਨੋ, ਅੱਜ ਜਿਸ ਪਾਵਨ ਸ਼ਬਦ ਦੀ ਵਿਚਾਰ ਆਪਾਂ ਸਾਂਝੀ ਕਰਨੀ ਹੈ ਉਹ ਹੈ ਆਸ। ਗੁਰਬਾਣੀ ਅੰਦਰ ਇਹ ਸ਼ਬਦ ਨਿਰੰਕਾਰ ਦੀ ਆਸ, ਪਰਿਵਾਰ ਦੀ ਆਸ, ਸਮਾਜ ਦੀ ਆਸ, ਧਨ ਪਦਾਰਥ ਦੀ ਆਸ ਬਹੁਤ ਥਾਵਾਂ ਤੇ ਵਰਤਿਆ। ਪਰ ਜਦੋਂ ਇਸ ਸ਼ਬਦ ਨੂੰ ਗੁਰਬਾਣੀ ਅੰਦਰ ਆਸ ਦੇ ਇਸ ਸੰਦਰਭ ਵਿੱਚ ਵਰਤਿਆ ਗਿਆ ਕਿ ਸੰਸਾਰੀ ਧਨ ਪਦਾਰਥ, ਧੀਆਂ ਪੁੱਤਰ, ਮਾਂ ਬਾਪ, ਉੱਥੇ ਇਸ ਆਸ ਸ਼ਬਦ ਨੂੰ ਮਰਨ ਤੋਂ ਪਿੱਛੋਂ ਮਿਲਣ ਵਾਲੇ ਸਵਰਗ, ਬਹਿਸ਼ਤ ਜਾਂ ਉਹਨਾਂ ਥਾਵਾਂ ਦਾ ਵੀ ਜ਼ਿਕਰ ਕੀਤਾ ਗਿਆ ਜਿਨ੍ਹਾਂ ਦੀ ਆਸ ਪੁਜਾਰੀ ਵੱਲੋਂ ਮਨੁੱਖਤਾ ਨੂੰ ਗੁੰਮਰਾਹ ਕਰਨ ਲਈ ਵਰਤੀ ਗਈ ਹੈ। ਫਿਰ ਸਮਝ ਸਮਝਿਓ, ਆਸ ਸ਼ਬਦ ਗੁਰਬਾਣੀ ਅੰਦਰ ਬਹੁਤ ਥਾਵਾਂ ਤੇ ਵਰਤਿਆ ਗਿਆ। ਆਸ ਦੇ ਅਰਥ ਹੀ ਹੁੰਦੇ ਨੇ ਉਡੀਕ ਕਰਨੀ। ਆਸ ਦਾ ਵੈਸੇ ਮਤਲਬ ਹੈ ਉਡੀਕ ਕਰਨੀ। ਬੰਦਾ ਆਸ ਲਾਈ ਬੈਠਾ ਹੈ, ਬੰਦਾ ਆਸ ਕਰ ਰਿਹਾ ਹੈ, ਉਹ ਮੇਰੀ ਆਸ ਤੇ ਹੈ, ਭਾਵ ਮੇਰੇ ਯਕੀਨ ਤੇ ਹੈ। ਕਈ ਵਾਰੀ ਆਸ ਜਦੋਂ ਟੁੱਟਦੀ ਆ ਨਾ, ਤੇ ਬੰਦਾ ਬਹੁਤ ਨਿਰਾਸ਼ ਹੁੰਦਾ ਹੈ। ਇਸ ਕਰਕੇ ਸਾਹਿਬ ਸੱਚੇ ਪਾਤਸ਼ਾਹ ਨੇ ਜਿੱਥੇ ਬਾਣੀ ਅੰਦਰ ਇਹ ਵਾਰ-ਵਾਰ ਸਮਝਾਇਆ ਹੈ ਨਾ ਕਿ ਆਸ ਕਰਨੀ ਹੈ ਤੇ ਇੱਕ ਨਿਰੰਕਾਰ ਦੀ ਕਰ, ਅਕਾਲ ਪੁਰਖ ਵਾਹਿਗੁਰੂ ਦੀ ਕਰ। ਜਿਹੜੀਆਂ ਆਸਾਂ ਤੂੰ ਬੰਨੀ ਬੈਠਾ ਹੈ, ਜਿਹੜੀਆਂ ਆਸਾਂ ਦੇ ਭਰੋਸੇ ਤੂੰ ਰਹਿ ਰਿਹਾ, ਜਦੋਂ ਉਹ ਆਸਾਂ ਟੁੱਟਦੀਆਂ ਨੇ ਤੇ ਫਿਰ ਤੂੰ ਨਿਰਾਸ਼ ਹੁੰਨਾ ਏ, ਉਦਾਸ ਹੁੰਨਾ ਏ। ਅਸੀਂ ਕੁਝ ਕੁ ਆਸ ਨੂੰ ਗੁਰਬਾਣੀ ਵਿੱਚ ਸਮਝਣ ਦਾ ਅੱਜ ਯਤਨ ਕਰੀਏ। ਸਭ ਤੋਂ ਪਹਿਲੀ ਆਸ ਤੇ ਹੈ ਇੱਕ ਮਾਂ ਵੱਲੋਂ ਨੌ ਮਹੀਨੇ ਆਪਣੀ ਕੁੱਖ ਵਿੱਚ ਰੱਖਣ ਵਾਲੇ ਭਰੂਣ ਦੀ ਪ੍ਰਤਪਾਲਣਾ। ਗੁਰਬਾਣੀ ਨੇ ਬਚਨ ਆਖੇ ਨੇ, ਜਿਉ ਜਨਨੀ ਗਰਭ ਪਾਲਤੀ ਸੁਤ ਕੀ ਕਰ ਆਸਾ। ਪਹਿਲੀ ਗੱਲ ਤੇ ਜਿਹੜੀ ਜਣੇਪੇ ਦੀ ਦਰਦ ਪੀੜ ਮਾਂ ਸਹਿੰਦੀ ਆ ਨਾ, ਇਹ ਮੰਨਣ ਚ ਆਇਆ ਏ, ਇਹ ਆਖਦੇ ਨੇ ਕਿ ਬਹੁਤ ਬੁਰੀ ਆ। ਜ਼ਿੰਦਗੀ ਤੇ ਮੌਤ ਦੇ ਵਿੱਚੋਂ ਨਿਕਲ ਕੇ ਮਾਂ ਇੱਕ ਬੱਚੇ ਨੂੰ ਜਨਮ ਦਿੰਦੀ ਆ। ਜਿਉ ਜਨਨੀ ਗਰਭ ਪਾਲਤੀ ਸੁਤ ਕੀ ਕਰ ਆਸਾ। ਕਿੰਨਾ ਸੈਕਰੀਫਾਈ, ਕਿੰਨਾ ਸਮਝੌਤਾ ਕਰਦੀ ਹੈ ਮਾਂ। ਖਾਣੇ ਤੱਕ ਦਾ ਤਿਆਗ ਕਰ ਦੇਣਾ, ਕਿਹੜਾ ਪਦਾਰਥ ਖਾਂਦਿਆਂ ਮੇਰੇ ਅੰਦਰ ਪਲਣ ਵਾਲੇ ਭਰੂਣ ਬੱਚੇ ਨੂੰ ਤੰਦਰੁਸਤੀ ਮਿਲਣੀ ਆ, ਨਹੀਂ ਮਨ ਕਰਦਾ ਪਰ ਫਿਰ ਵੀ ਖਾਂਦੀ ਆ। ਬਹੁਤ ਕੁਝ ਤਿਆਗ ਦਿੰਦੀ ਆ ਕਿ ਮੇਰੇ ਬੱਚੇ ਨੂੰ ਕੁਝ ਨਾ ਹੋਵੇ। ਆਸ ਹੈ ਨਾ, ਉਸ ਆਸ ਵਿੱਚ ਕਿੰਨੇ ਦੁੱਖ ਸਹਿੰਦੀ ਆ। ਇਸੇ ਕਰਕੇ ਗੁਰਬਾਣੀ ਨੇ ਇਹ ਬਚਨ ਆਖੇ ਨੇ ਕਿ ਸੁੱਖ ਕੇ ਹੇਤ ਬਹੁਤ ਦੁੱਖ ਪਾਵੈ। ਇੱਕ ਸੁੱਖ ਲਈ ਕਿੰਨੇ ਸਮਝੌਤਿਆਂ ਵਿੱਚੋਂ, ਕਿੰਨੇ ਦੁੱਖਾਂ ਵਿੱਚੋਂ ਗੁਜ਼ਰਦੀ ਆ। ਤੇ ਆਸ ਕੀ ਆ ਪੁੱਤਰ ਦੀ? ਨਹੀਂ, ਪਾਤਸ਼ਾਹ ਕਹਿੰਦੇ ਨੇ ਇਹਦੇ ਤੋਂ ਅੱਗੇ ਹੋਰ ਆਸ ਹੈ। ਪੁੱਤ ਦੀ ਆਸ ਤੇ ਹੈ ਹੀ ਹੈ, ਪਰ ਨਾਲ ਇੱਕ ਆਸ ਹੋਰ ਵੀ ਆ, ਵੱਡਾ ਹੋਏ ਧਨ ਖਾਟ ਦੇ। ਇਹ ਵੱਡਾ ਹੋ ਕੇ ਮੈਨੂੰ ਧਨ ਖੱਟ ਕੇ ਦੇਵੇਗਾ, ਮੇਰੀ ਬਜ਼ੁਰਗੀ ਚ ਡੰਗੋਰੀ ਆਸਰਾ ਬਣੇਗਾ। ਪਰ ਕਮਾਲ ਦੀ ਖੇਡ ਵੇਖੋ, ਉਹੀ ਮਾਂ ਜਿਹਨੇ ਗਰਾਹੀਆਂ ਦੇ ਦੇ ਕੇ ਪਾਲਿਆ, ਪਰਵਰਿਸ਼ ਕੀਤੀ, ਜਵਾਨ ਕੀਤਾ, ਵੱਡਾ ਕੀਤਾ, ਉਹੀ ਮਾਂ ਆਪਣੇ ਪੁੱਤਰ ਨੂੰ ਕਿਸੇ ਹੋਰ ਨਾਲ ਜਦੋਂ ਵਿਆਹ ਦਿੰਦੀ ਹੈ ਤੇ ਆਈ ਹੋਈ ਧੀ ਬੱਚੀ ਜਦੋਂ ਉਹਦੇ ਤੇ ਆਪਣਾ ਹੱਕ ਜਤਾਉਂਦੀ ਹੈ, ਉਹ ਉਹਦੇ ਅਨੁਸਾਰੀ ਹੋ ਕੇ ਚੱਲਦਾ ਹੈ। ਫਿਰ ਮਾਂ ਆਸ ਜਿਹੜੀ ਉਹਦੀ ਟੁੱਟਦੀ ਹੈ ਵੀ ਵੱਡਾ ਕੀਤਾ ਸੀ ਆਪਣੇ ਲਈ, ਧਨ ਖਾਟ ਦੇ ਵੀ ਧਨ ਖੱਟ ਕੇ ਲਿਆਏਗਾ, ਉਹ ਖੱਟਿਆ ਹੋਇਆ ਧਨ ਮੇਰੀ ਤਲੀ ਤੇ ਨਾ ਰੱਖ ਕੇ ਜਦੋਂ ਉਹਦੀ ਤਲੀ ਤੇ ਰੱਖਦਾ ਹੈ, ਫਿਰ ਨਿਰਾਸ਼ ਹੁੰਦੀ ਹੈ। ਸੋ ਇਹਨਾਂ ਜਿਹੜੀਆਂ ਆਸਾਵਾਂ ਨੇ ਨਾ, ਇਹਨਾਂ ਵਿੱਚ ਕਿਤੇ ਨਾ ਕਿਤੇ ਬੜੇ ਵੱਡੇ ਦੁੱਖ ਛਿਪੇ ਹੋਏ ਨੇ। ਹੋਰ ਅੱਗੇ ਪੜ੍ਹੀਏ, ਕਿਸਾਨ ਕਿਰਸਾਨੀ ਕਰਦਾ ਹੈ। ਗੁਰਬਾਣੀ ਨੇ, ਪਾਤਸ਼ਾਹ ਨੇ ਸ਼ਬਦ ਵਰਤੇ ਨੇ, ਜੈਸੇ ਕਿਰਸਾਨ ਬੋਵੈ ਕਿਰਸਾਨੀ। ਕਿਸਾਨ ਜ਼ਿਮੀਂਦਾਰ ਕਿੱਡੀ ਮਿਹਨਤ ਕਰਦਾ ਹੈ, ਬੀਜ ਧਰਤੀ ਦੀ ਹਿੱਕ ਤੇ ਪਾਉਣ ਤੋਂ ਲੈ ਕੇ ਉਹਨੂੰ ਵੱਡਿਆਂ ਹੋਣ ਤੱਕ ਆਸ ਹੀ ਆ ਨਾ ਘਰ ਬੋਹੜ ਲੱਗੇਗਾ, ਘਰ ਫਸਲ ਆਏਗੀ, ਚਾਰ ਦਾਣੇ ਆਉਣਗੇ, ਚਾਰ ਪੈਸੇ ਆਉਣਗੇ, ਮੇਰਾ ਪੁੱਤ ਧੀ ਖਾਏ, ਮੇਰਾ ਪਰਿਵਾਰ, ਮੇਰੇ ਬੱਚੇ ਖਾਣਗੇ। ਉਸ ਆਸ ਦੇ ਵਿੱਚ ਕਿੰਨੇ ਜ਼ਫਰ ਜਾਲਦਾ ਹੈ। ਜੇਠ ਹਾੜ ਦੀਆਂ ਗਰਮੀਆਂ ਦੇ ਵਿੱਚ ਵੀ ਸਾਰਾ ਪਰਿਵਾਰ ਘਰੇ ਹੁੰਦਾ, ਪਰ ਉਹ ਖੇਤਾਂ ਦੇ ਵਿੱਚ ਫਸਲ ਦੀ ਸੰਭਾਲ ਲਈ ਜਾਂਦਾ ਹੈ, ਪੋਹ ਮਾਘ ਦੀਆਂ ਰਾਤਾਂ ਦੇ ਵਿੱਚ ਤੁਰਦਾ ਹੈ, ਨਿੱਘ ਦਾ ਤਿਆਗ ਕਰਕੇ ਜਾਂਦਾ ਹੈ, ਫਿਰ ਉਹਨੂੰ ਸੰਭਾਲਦਾ ਏ, ਸਮੇਂਦਾਰ ਸਮੇਂ ਪਾਣੀ ਲਾਉਂਦਾ ਏ, ਬਾੜ ਕਰਦਾ ਏ, ਪੰਛੀਆਂ ਤੋਂ ਬਚਾਉਂਦਾ ਏ। ਕਿੱਡੀ ਮਿਹਨਤ ਹੈ, ਕਿੱਡਾ ਉੱਦਮ ਤੇ ਕਿੱਡਾ ਪੁਰਸ਼ਾਰਥ ਕਰਦਾ ਏ ਉਹਦੇ ਲਈ। ਆਸ ਕੀ ਹੈ ਵੀ ਚਾਰ ਦਾਣੇ ਘਰ ਆ ਜਾਣ, ਪਰ ਕਈ ਵਾਰੀ ਇਹੋ ਜਿਹੀ ਖੇਡ ਵਰਤਦੀ ਹੈ ਗੁਰਮੁਖੋ, ਗੜੇਮਾਰੀ ਹੋ ਗਈ, ਬਰਸਾਤਾਂ ਵੱਧ ਹੋ ਗਈਆਂ, ਕੀੜਾ ਲੱਗ ਗਿਆ, ਫਸਲ ਮਰ ਗਈ, ਆਸ ਨਿਰਾਸ਼ ਵਿੱਚ ਬਦਲ ਗਈ। ਮਿਹਨਤ ਤੇ ਹੈ ਨਾ, ਔਰ ਆਸ ਵਿੱਚ ਕਰਮ ਕਰ ਰਿਹਾ, ਕਰਮ ਕਰਕੇ ਹੀ ਮਨੁੱਖ ਸੰਸਾਰ ਵਿੱਚ ਆਇਆ। ਆਸਾਂ ਵਿੱਚ ਬੱਧਾ ਹੋਇਆ ਮਨੁੱਖ ਹੀ ਕਰਮ ਕਰਦਾ ਹੈ। ਆਸ ਹੈ, ਉਸ ਆਸ ਵਿੱਚੋਂ ਫਿਰ ਕਰਮ ਜਨਮ ਲੈਂਦਾ ਹੈ। ਮੰਨ ਲਓ ਕਿਸੇ ਦੀ ਆਸ ਹੈ ਕਿ ਮੈਂ ਘਰ ਵੱਡਾ ਬਣਾਉਣਾ ਹੈ, ਉਸ ਵੱਡੇ ਘਰ ਬਣਾਉਣ ਪਿੱਛੇ ਕਿੱਡੀ ਦੌੜ ਭੱਜ ਕਰਦਾ ਹੈ, ਕਿੱਡੀ ਮਿਹਨਤ ਕਰਦਾ ਹੈ, ਦਿਨ ਰਾਤ ਇੱਕ ਕਰ ਦਿੰਦਾ ਹੈ। ਉਸ ਆਸ ਵਿੱਚ ਜਦੋਂ ਘਰ ਬਣ ਜਾਂਦਾ, ਕਰਮ ਕਰਦਾ ਹੈ, ਉੱਦਮ ਕਰਦਾ ਹੈ, ਪੁਰਸ਼ਾਰਥ ਮਿਹਨਤ ਕਰਦਾ ਹੈ, ਤੇ ਜਦੋਂ ਉਸ ਘਰ ਵਿੱਚ ਵਸਣਾ, ਨਿਵਾਸ ਟਿਕਾਣਾ ਹੋਣਾ ਹੈ, ਤੇ ਕਈ ਵਾਰੀ ਜਿਹੜੀ ਔਲਾਦ ਹੈ ਉਹੀ ਉਹਨੂੰ ਘਰੋਂ ਬਾਹਰ ਕੱਢ ਦਿੰਦੀ ਹੈ। ਕਈ ਵਾਰੀ ਘਰ ਬੈਠਾ ਹੀ ਉਹਨੂੰ ਉਹ ਘਰ ਹੀ ਕੋਠੜੀ ਲੱਗਣ ਲੱਗ ਪੈਂਦਾ, ਕੈਦ ਲੱਗਣ ਲੱਗ ਪੈਂਦਾ। ਜਦੋਂ ਜਿੰਨਾ ਲਈ ਘਰ ਬਣਾਇਆ, ਜਿੰਨਾ ਖਾਤਰ ਇਹ ਸਾਰਾ ਕੁਝ ਕੀਤਾ, ਉਹ ਹੀ ਨਹੀਂ ਬੁਲਾਉਂਦੇ, ਉਹੀ ਮੂੰਹ ਫੇਰ ਜਾਂਦੇ ਨੇ, ਉਹੀ ਆਪਣੀ ਲਾਈਫ ਵਿੱਚ ਆਪਣੇ ਬੱਚਿਆਂ ਵਿੱਚ ਮਸ਼ਰੂਫ ਹੋ ਜਾਂਦੇ ਨੇ। ਫਿਰ ਆਉਂਦਾ ਵੀ ਆਸ ਲਾਈ ਸੀ ਕੁਝ ਹੋਰ, ਖੇਡ ਕੁਝ ਹੋਰ ਬਣ ਗਈ। ਔਰ ਇਹ ਆਸ ਕੇਵਲ ਸਮਾਜ ਅੰਦਰ ਹੀ ਨਹੀਂ, ਸੰਸਾਰੀ ਮਨੁੱਖਾਂ ਨੂੰ ਨਹੀਂ, ਇਹਦਾ ਧਰਮ ਦੀ ਦੁਨੀਆ ਦੇ ਵਿੱਚ ਵੀ ਬੜਾ ਥਾਂ ਹੈ ਆਸ ਦਾ। ਆਸ ਲਾ ਕੇ ਹੀ ਕੋਈ ਘਰ ਪਰਿਵਾਰ ਨੂੰ ਛੱਡ ਕੇ ਤੇ ਜੰਗਲਾਂ 'ਚ ਵਸੇਬਾ ਕਰ ਲੈਂਦਾ ਹੈ। ਜੰਗਲਾਂ 'ਚ ਕਾਹਦੇ ਲਈ ਬੈਠਾ? ਕੰਦ ਮੂਲ ਚੁਗ ਰਿਹਾ ਹੈ, ਖਾ ਰਿਹਾ ਹੈ, ਪੱਤੇ ਤਨ ਤੇ ਲਪੇਟ ਕੇ ਨਿਵਾਸ ਰੱਖ ਰਿਹਾ ਹੈ, ਕੱਖਾਂ ਕਾਨਿਆਂ ਦੀ ਕੁੱਲੀ ਵਿੱਚ ਰਹਿ ਰਿਹਾ ਹੈ। ਇੱਕ ਆਸ ਹੈ। ਆਸ ਕਾਹਦੀ ਹੈ? ਨਿਰੰਕਾਰ ਦੀ ਪ੍ਰਾਪਤੀ ਦੇ ਲਈ। ਪਰ ਉਸ ਆਸ ਦੇ ਵਿੱਚ ਵੀ ਬਹੁਤ ਕੁਝ ਸਹਿੰਦਾ ਹੈ, ਬੜੀ ਤਕਲੀਫ ਸਹਿੰਦਾ ਹੈ, ਬੜਾ ਦੁੱਖ ਸਹਿੰਦਾ ਹੈ। ਬਾਬਾ ਕਬੀਰ ਸਾਹਿਬ ਜੀ ਦੇ ਬੜੇ ਪਿਆਰੇ ਸ਼ਬਦ ਨੇ ਜਿੱਥੇ ਉਹ ਕਹਿੰਦੇ ਨੇ, ਗ੍ਰਹਿ ਤਜ ਬਨ ਖੰਡ ਜਾਈਐ, ਘਰ ਬਾਰ ਛੱਡ ਦਿੱਤਾ ਰੱਬ ਦੀ ਪ੍ਰਾਪਤੀ ਦੇ ਲਈ। ਆਸ ਆ ਨਾ ਵੀ ਘਰ 'ਚ ਨਹੀਂ ਮਿਲਣਾ, ਉਹ ਜੰਗਲਾਂ 'ਚ ਮਿਲਣਾ ਹੈ, ਘਰ ਛੱਡ ਕੇ ਮਿਲਣਾ। ਗ੍ਰਹਿ ਤਜ ਬਨ ਖੰਡ ਜਾਈਐ, ਚੁਨ ਖਾਈਐ ਕੰਦਾ, ਅਜਹੂ ਬੇਕਾਰ ਨਾ ਛੋਡਈ ਪਾਪੀ ਮਨ ਮੰਦਾ। ਜਿਹਨੂੰ ਤਿਆਗਣਾ ਸੀ, ਜਿਸ ਚੀਜ਼ ਦਾ ਤਿਆਗ ਕਰਨਾ ਸੀ, ਜਿਹਦੇ ਲਈ ਆਸ ਲਾਈ ਬੈਠਾ ਸੀ, ਉੱਥੇ ਵੀ ਨਹੀਂ ਪ੍ਰਾਪਤ ਹੋਇਆ। ਸਗੋਂ ਦੁੱਖ ਵੱਧ ਗਏ, ਚਿੰਤਾਵਾਂ ਵੱਧ ਗਈਆਂ, ਪਰੇਸ਼ਾਨੀ ਵੱਧ ਗਈ। ਇਸੇ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ, ਜੋਗੀ ਸੰਨਿਆਸੀ ਅੰਦਰ ਤ੍ਰਿਸ਼ਨਾ, ਬਹੁ ਸਾਧਨ ਭੋਜਨ ਕੀ ਆਸਾ। ਘਰ ਬਾਰ ਛੱਡ ਕੇ ਸੰਨਿਆਸੀ ਬਣ ਗਿਆ, ਜੰਗਲਾਂ 'ਚ ਵਸੇਬਾ ਕਰ ਲਿਆ, ਪਰ ਹੁਣ ਭੁੱਖ ਨੇ ਅੰਦਰ ਕਾਹਲ ਪਾਈ ਹੈ। ਉਸ ਭੁੱਖ ਦਾ ਮਾਰਿਆ ਹੋਇਆ ਜੋਗੀ ਜਿਹੜਾ ਨਿਰੰਕਾਰ ਦੇ ਆਸਰੇ ਨਿਕਲਿਆ ਸੀ, ਉਹੀ ਜੋਗੀ ਨੂੰ ਭੁੱਖ ਨੇ, ਆਸ ਨੇ ਮੰਗਤਾ ਬਣਾ ਕੇ ਰੱਖ ਦਿੱਤਾ। ਕਿਵੇਂ? ਪਹਿਲਾਂ ਘਰ ਵਿੱਚ ਰਹਿੰਦਾ ਸੀ, ਜਿੰਨੀ ਕੁ ਕਮਾ ਕੇ ਖਾਂਦਾ ਸੀ, ਸਬਰ ਸ਼ੁਕਰ ਵਿੱਚ ਰਹਿੰਦਾ ਸੀ। ਹੁਣ ਘਰ ਛੱਡ ਦਿੱਤਾ, ਗ੍ਰਸਤ ਛੱਡ ਦਿੱਤਾ, ਰਿਜ਼ਕ ਛੱਡ ਦਿੱਤਾ। ਹੁਣ ਘਰ ਬਾਰ ਛੱਡ ਕੇ ਜੰਗਲਾਂ 'ਚ ਬੈਠਾ, ਭੁੱਖ ਲੱਗੀ ਆ ਤੇ ਜਦੋਂ ਉੱਠਦਾ ਹੈ ਨਾ ਉੱਥੋਂ ਜੰਗਲਾਂ 'ਚੋਂ, ਤੇ ਫਿਰ ਉਹਨਾਂ ਦੇ ਦਰਵਾਜ਼ੇ ਖੜਕਾਉਂਦਾ ਜਿਨ੍ਹਾਂ ਦੇ ਘਰ ਚੁੱਲ੍ਹੇ 'ਚ ਅੱਗ ਬਲਦੀ ਆ। ਭਾਈ ਗੁਰਦਾਸ ਜੀ ਦੇ ਬੜੇ ਪਿਆਰੇ ਸ਼ਬਦ ਨੇ, ਹੋਏ ਅਤੀਤ ਤਿਆਗੀ ਬਣ ਕੇ ਹੰਕਾਰ ਆ ਗਿਆ ਨਾ ਵੀ ਮੈਂ ਛੱਡਤਾ ਸਾਰਾ ਕੁਝ। ਛੱਡਿਆ ਕਾਹਦਾ, ਤੂੰ ਗਰਜਾਂ ਦਾ ਮਾਰਿਆ, ਫਿਰ ਉਹਦੇ ਦਰ ਤੇ ਆ ਗਿਆ। ਹੋਏ ਅਤੀਤ ਗ੍ਰਸਤ ਤਜ, ਫਿਰ ਉਹਨੂੰ ਕੈ ਘਰ ਮੰਗਣ ਜਾਈ, ਫਿਰ ਮੰਗਣ ਵੀ ਉਹਨਾਂ ਦੇ ਘਰ ਜਾਂਦਾ।
ਤੇ ਮੈਂ ਅਕਸਰ ਕਹਿੰਦਾ ਹੁੰਨਾ, ਵੱਡਾ ਉਹ ਨਹੀਂ ਜਿਹਨੇ ਘਰ-ਬਾਰ ਛੱਡ ਦਿੱਤਾ, ਸੰਨਿਆਸੀ ਉਹ ਨਹੀਂ ਜਿਹਨੇ ਪਰਿਵਾਰ ਦਾ ਤਿਆਗ ਕਰ ਦਿੱਤਾ। ਅਸਲ 'ਚ ਸੰਨਿਆਸੀ ਉਹ ਹੈ ਗੁਰਮੁਖੋ ਜਿਹੜਾ ਘਰ ਪਰਿਵਾਰ ਵਿੱਚ ਰਹਿ ਕੇ ਵੀ ਮੋਹ ਦੀਆਂ ਤੰਦਾਂ ਤੋੜ ਰਿਹਾ, ਆਪਣੇ ਬੱਚਿਆਂ ਦੀ ਪਰਵਰਿਸ਼ ਵੀ ਕਰ ਰਿਹਾ, ਆਪਣੀ ਨੇਕ ਕਮਾਈ ਵਿੱਚੋਂ ਦਸਵੰਧ ਵੀ ਦੇ ਰਿਹਾ, ਕਿਸੇ ਦੇ ਧੀ ਪੁੱਤਰ ਦੀ ਪੜ੍ਹਾਈ ਵਾਸਤੇ ਆਪਣੀ ਮਿਹਨਤ ਕਮਾਈ ਵਿੱਚੋਂ ਦਸਵੰਧ ਕੱਢ ਰਿਹਾ, ਕਿਸੇ ਲੋੜਵੰਦ ਦੀ ਤਲੀ ਤੇ ਕੁਝ ਰੱਖ ਰਿਹਾ, ਸਮਾਜ ਦਾ ਭਲਾ ਕਰ ਰਿਹਾ। ਸੰਨਿਆਸੀ ਉਹਨੂੰ ਕਹਿੰਦੇ ਨੇ। ਬਨ ਸੇ ਸਦਨ ਸਭੈ ਘਰ ਸਮਝੋ, ਘਰ ਹੀ ਮਾਹੇ ਉਦਾਸਾ। ਗੁਰੂ ਸਾਹਿਬ ਬਾਣੀ ਅੰਦਰ ਕਹਿੰਦੇ ਨੇ ਤੈਨੂੰ ਘਰ ਛੱਡਣ ਦੀ ਲੋੜ ਨਹੀਂ, ਪਰਿਵਾਰ ਛੱਡਣ ਦੀ ਲੋੜ ਨਹੀਂ, ਘਰ ਵਿੱਚ ਰਹਿ ਕੇ ਹੀ ਸੰਨਿਆਸੀ ਬਣ। ਇਹ ਸੰਨਿਆਸੀ ਨਹੀਂ ਹੁੰਦਾ ਕਿ ਘਰ ਛੱਡ ਦੇਣਾ, ਪਰਿਵਾਰ ਛੱਡ ਦੇਣਾ, ਤਿਆਗ ਦੇਣਾ। ਅੱਜ ਦੁਖਾਂਤ ਹੈ ਗੁਰਮੁਖੋ, ਜਿਹਨੇ ਘਰ ਛੱਡ ਦਿੱਤਾ, ਜਿਹਨੇ ਪਰਿਵਾਰ ਛੱਡ ਦਿੱਤਾ, ਜਿਹਨੇ ਵਿਆਹ ਨਹੀਂ ਕਰਾਇਆ, ਉਹ ਅੱਜ ਸਮਾਜ ਵਿੱਚ ਸਾਡੇ ਧਰਮ ਦੇ ਠੇਕੇਦਾਰ ਬਣੇ ਬੈਠੇ ਨੇ। ਅਸੀਂ ਕਹਿੰਦੇ ਵੀ ਬਾਬਾ ਜੀ ਤੇ ਬੜੇ ਮਹਾਨ ਨੇ। ਕਾਹਦੇ ਮਹਾਨ ਨੇ? ਵੀ ਉਹਨਾਂ ਨੇ ਗ੍ਰਸਤ ਜੀਵਨ ਧਾਰਨ ਹੀ ਨਹੀਂ ਕੀਤਾ। ਇਹਦਾ ਮਤਲਬ ਵੀ ਤੂੰ ਸਮਝਦਾ ਹੈ ਕਿ ਗ੍ਰਸਤ ਜੀਵਨ ਇੱਕ ਜੰਜਾਲ ਹੈ। ਜੇ ਗ੍ਰਸਤ ਜੰਜਾਲ ਹੈ ਤੇ ਸੱਚ ਜਾਣੀ ਉਹ ਬਾਬਾ ਵੀ ਤੇ ਕਿਸੇ ਮਾਂ-ਬਾਪ ਦੀ ਪੈਦਾਇਸ਼ ਹੀ ਹੈ ਨਾ, ਜਿਹਨੇ ਮਾਂ-ਬਾਪ ਦੀ ਕੁੱਖ ਤੋਂ ਜਨਮ ਲੈ ਕੇ ਸਮਾਜ ਵਿੱਚ ਇਹ ਬਖੇੜਾ ਖੜਾ ਕਰ ਦਿੱਤਾ ਕਿ ਗ੍ਰਸਤ ਮਾੜਾ ਹੈ, ਤੇ ਫਿਰ ਤੇ ਉਹ ਆਉਂਦਾ ਹੀ ਨਾ। ਜੇ ਉਹਦੇ ਮਾਂ-ਬਾਪ ਹੀ ਨਾ ਹੁੰਦੇ ਤੇ ਉਹ ਕਿੱਥੋਂ ਆ ਜਾਣਾ ਸੀ? ਵੱਡਾ ਉਹ ਨਹੀਂ ਗੁਰਮੁਖੋ ਜਿਹਨੇ ਘਰ-ਬਾਰ ਛੱਡ ਦਿੱਤਾ, ਜਿਹਨੇ ਪਦਾਰਥਾਂ ਦਾ ਤਿਆਗ ਕਰ ਦਿੱਤਾ। ਵੱਡਾ ਉਹ ਇਨਸਾਨ ਹੈ, ਸੰਨਿਆਸੀ ਉਹ ਹੈ ਜਿਹੜਾ ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਵੀ ਆਪਣੀਆਂ ਲੋੜਾਂ ਵੀ ਪੂਰੀਆਂ ਕਰਦਾ ਤੇ ਕਿਸੇ ਦੀਆਂ ਆਸਾਂ ਵੀ ਪੂਰੀਆਂ ਕਰਨ ਦੀ ਆਸ ਕੋਸ਼ਿਸ਼ ਕਰਦਾ। ਆਸ ਤੇ ਜੋਗੀ ਵੀ ਲਾਈ ਬੈਠਾ ਹੈ, ਸਗੋਂ ਉਹਨੂੰ ਉਸ ਦੇ ਵਿੱਚੋਂ ਵੱਡਾ ਦੁੱਖ ਪ੍ਰਾਪਤ ਹੋ ਰਿਹਾ। ਫਿਰ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਧਰਮ ਦੀ ਦੁਨੀਆ 'ਚ ਵੀ ਆਸ ਹੈ। ਇੱਥੋਂ ਤੱਕ ਜਦੋਂ ਅਸੀਂ ਇਹ ਸ਼ਬਦ ਪੜ੍ਹਦੇ ਹਾਂ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸਿਵੇ ਗੁਸਈਆਂ, ਕੋਈ ਅਲਾਹੇ, ਕਾਰਨ ਕਰਨ ਕਰੀਮ, ਕਿਰਪਾ ਧਾਰ ਰਹੀਮ। ਉਹਦੇ ਵਿੱਚ ਪਾਤਸ਼ਾਹ ਜੀ ਅੱਗੇ ਜਾ ਕੇ ਬਚਨ ਕਰਦੇ ਨੇ ਕਿ ਕੋਈ ਨਹਾਵੈ ਤੀਰਥ, ਕੋਈ ਹੱਜ ਜਾਏ। ਕੋਈ ਤੀਰਥ ਯਾਤਰੀ ਬਣ ਗਿਆ, ਕੋਈ ਹੱਜ ਵਾਲੇ ਨੂੰ ਪਾਸੇ ਨੂੰ ਜਾ ਰਿਹਾ। ਕਾਹਦੇ ਲਈ? ਵੀ ਜੇ ਮੈਂ ਅੱਜ ਧਰਮ ਕਮਾ ਰਿਹਾ, ਅੱਜ ਤੀਰਥ ਯਾਤਰਾ ਤੇ ਜਾ ਰਿਹਾ, ਅੱਜ ਹੱਜ ਕਰ ਰਿਹਾ, ਤੇ ਕੱਲ ਨੂੰ ਜਿਹੜਾ ਮਰਨ ਤੋਂ ਬਾਅਦ ਸਵਰਗ ਮਿਲਣਾ ਹੈ ਨਾ, ਮੈਂ ਉਹਦੇ ਤੋਂ ਵਾਂਝਾ ਨਾ ਰਹਿ ਜਾਵਾਂ। ਆਸ ਹੈ ਨਾ, ਕਿੱਡੀ ਵੱਡੀ ਆਸ ਲਾਈ ਬੈਠਾ ਹੈ।
ਹਾਲਾਂਕਿ ਗੁਰਬਾਣੀ ਅੰਦਰ ਐਸੇ ਸ਼ਬਦ ਨੇ ਜਿੱਥੇ ਪਾਤਸ਼ਾਹ ਜੀ ਕਹਿੰਦੇ ਨੇ, ਮਰਨ ਮੁਕਤ ਕਿਨ ਪਾਈ, ਮਰਨ ਤੋਂ ਬਾਅਦ ਮੁਕਤੀ ਕਿੰਨੇ ਵੇਖੀ ਹੈ ਜੀ? ਮੂਏ ਹੁਏ ਜੋ ਮੁਕਤ ਦੇਹੋਗੇ, ਮੁਕਤ ਨਾ ਜਾਣੇ ਕੋਇਲਾ। ਮਰ ਕੇ ਮੁਕਤ ਹੋ ਵੀ ਗਿਆ ਤੇ ਕੀ ਦੱਸੇਗਾ ਕਿੱਦਾਂ ਮੁਕਤ ਹੋ ਗਿਆ? ਕਿਉਂਕਿ ਉਹ ਤੇ ਕੋਈ ਦੱਸ ਦੱਸੇਗਾ ਤੇ ਤਾਂ ਹੀ ਜੇ ਵਾਪਸ ਆਏਗਾ। ਤੇ ਤੇ ਗੁਰਬਾਣੀ ਆਖਦੀ ਆ, ਅਗਲੀ ਕਿਛ ਖਬਰ ਨਾ ਪਾਈ, ਅੱਗੇ ਦੀ ਤੇ ਖਬਰ ਕਿਸੇ ਨੂੰ ਵੀ ਨਹੀਂ ਹੈ। ਚਾਹੀਦਾ ਤੇ ਇਹ ਸੀ ਵੀ ਜਿੱਥੇ ਰਹਿ ਰਿਹਾ ਹੈ, ਜਿਸ ਪਰਿਵਾਰ ਵਿੱਚ ਰਹਿ ਰਿਹਾ, ਪਹਿਲੀ ਗੱਲ ਤੇ ਪਰਿਵਾਰ ਨੂੰ, ਘਰ ਨੂੰ ਸਵਰਗ ਬਣਾਉਂਦਾ। ਇਹ ਸਵਰਗ ਦੀ ਆਸ ਅੱਗੇ ਲਾਈ ਬੈਠਾ ਹੈ ਤੇ ਇੱਥੇ ਪਰਿਵਾਰ 'ਚ ਨਰਕ ਬਣਾਈ ਬੈਠਾ ਹੈ। ਇੱਥੇ ਪਰਿਵਾਰ ਨਾਲ ਝਗੜਾ ਕਰਦਾ ਏ, ਰਿਸ਼ਤੇਦਾਰੀਆਂ ਨਾਲ ਝਗੜਾ ਕਰਦਾ ਏ, ਸਮਾਜ ਵਿੱਚ ਖੌਰੂ ਪਾਉਂਦਾ ਏ, ਵਿਵਾਦ ਖੜਾ ਕਰਦਾ ਏ ਤੇ ਆਸ ਲਾਈ ਬੈਠਾ ਏ ਸਵਰਗ ਦੀ। ਸਵਰਗ ਇੱਥੇ ਬਣਾਉਣਾ ਸੀ ਗੁਰਮੁਖੋ। ਸਮੁੱਚੀ ਗੁਰਬਾਣੀ ਨੂੰ ਪੜ੍ਹੀਏ, ਪਾਤਸ਼ਾਹ ਕਹਿੰਦੇ ਨੇ, ਤੂੰ ਬੇਗਮਪੁਰੇ ਦੀ ਆਸ ਨਾ ਰੱਖ, ਤੂੰ ਇਸ ਧਰਤੀ ਨੂੰ ਹੀ ਬੇਗਮਪੁਰਾ ਬਣਾ। ਤੂੰ ਇੱਥੇ ਹੀ ਸੰਸਾਰ ਨੂੰ ਆ। ਹੁਣ ਜਦੋਂ ਅਸੀਂ ਫੋਰਨ ਕੰਟਰੀਆਂ 'ਚ ਜਾਂਦੇ ਹਾਂ, ਯੂਰਪ ਕੰਟਰੀਆਂ 'ਚ ਜਾਂਦੇ ਹਾਂ, ਕਈ ਇਹੋ ਜਿਹੇ ਮੁਲਕ ਨੇ ਗੁਰਮੁਖੋ ਜਿੱਥੇ ਕ੍ਰਾਈਮ ਤੱਕ ਦਾ ਨਿਸ਼ਾਨ ਨਹੀਂ ਹੈ। ਇੱਕ ਇੱਕ ਵੀ ਕਿਤੇ ਇਹੋ ਜਿਹਾ ਕੇਸ ਨਜ਼ਰੀ ਨਹੀਂ ਪੈਂਦਾ ਵੀ ਹਾਂ ਕਿਸੇ ਨੇ ਕਿਸੇ ਦੀ ਚੀਜ਼ ਚੁਰਾ ਲਈ ਹੋਵੇ, ਕਿਸੇ ਨੇ ਕਿਸੇ ਦੀ ਇੱਜ਼ਤ ਨੂੰ ਹੱਥ ਪਾਇਆ ਹੋਵੇ। ਤੇ ਬੰਦਾ ਜਦੋਂ ਉਹਨਾਂ ਥਾਵਾਂ ਤੇ ਰਹਿ ਕੇ ਦੋ ਚਾਰ ਮਹੀਨੇ ਸਫ਼ਰ ਕਰਕੇ ਆਉਂਦਾ ਏ ਤੇ ਕੀ ਸ਼ਬਦ ਵਰਤਦਾ ਵੀ ਉੱਥੇ ਤੇ ਉਹ ਥਾਂ ਤੇ ਸਵਰਗ ਹੈ। ਸਵਰਗ ਦਾ ਮਤਲਬ ਹੀ ਇਹ ਸੀ, ਜਿੱਥੇ ਜਿੱਦਾਂ ਦੀ ਮੈਨੂੰ ਆਪਣੀ ਧੀ ਦਿਸਦੀ ਹੈ ਉਦਾਂ ਦੀ ਬਗਾਨੀ ਧੀ ਦਿਸੇ, ਜਿੱਦਾਂ ਦਾ ਮੇਰਾ ਆਪਣਾ ਧੀ ਪੁੱਤਰ ਹੈ ਉਦਾਂ ਦਾ ਮੈਂ ਕਿਸੇ ਦਾ ਸਮਝਾਂ। ਜੇ ਇਹ ਸਮਝ ਲੈਂਦਾ ਤੇ ਸੱਚ ਜਾਣਿਓ ਕੋਈ ਨਸ਼ਿਆਂ ਦਾ ਵਪਾਰੀ ਬਣ ਕੇ, ਸੁਦਾਗਰ ਬਣ ਕੇ ਲੋਕਾਂ ਦੇ ਧੀਆਂ ਪੁੱਤਰਾਂ ਨੂੰ ਨਸ਼ਿਆਂ ਵੱਲ ਨਾ ਤੋਰਦਾ। ਜੇ ਇਹ ਆਸ, ਇਹ ਭਰੋਸਾ ਸਮਝ ਲੈਂਦਾ ਨਾ ਵੀ ਜਿਹੋ ਜੀ ਮੇਰੇ ਘਰ ਬੱਚੀ ਹੈ, ਉਹ ਫਿਰ ਬਾਹਰ ਤੁਰਨ ਵਾਲੀ ਹਰ ਬੱਚੀ ਨੂੰ ਭੈੜੀ ਮੈਲੀ ਨਜ਼ਰ ਨਾਲ ਨਾ ਦੇਖਦਾ। ਬਣਾਉਣਾ ਤੇ ਇਹਨੂੰ ਸਵਰਗ ਸੀ, ਇਸ ਧਰਤੀ ਨੂੰ ਜਿੱਥੇ ਇਹਨੂੰ ਭੇਜਿਆ ਗਿਆ, ਜਿੱਥੇ ਇਹਨੂੰ ਮਾਲਕ ਨੇ ਸਮਾਂ ਦਿੱਤਾ। ਕਿਉਂਕਿ ਗੁਰਬਾਣੀ ਅੰਦਰ ਹੀ ਅਸੀਂ ਇਹ ਬਚਨ ਪੜ੍ਹਦੇ ਹਾਂ, ਇਸ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ। ਹਿਸਾਬ ਕਿਤਾਬ ਤੇਰੇ ਕਰਮਾਂ ਤੇ ਖੜਾ ਹੈ, ਤੂੰ ਕੰਮ ਕੀ ਕੀਤੇ ਨੇ? ਕੰਮ ਇਹਦੇ ਸਾਰੇ ਮਾੜੇ, ਧੋਖੇ ਇਹਨੇ ਕੀਤੇ, ਬੇਈਮਾਨੀਆਂ ਇਹਨੇ ਕੀਤੀਆਂ, ਛਲ ਕਪਟ ਇਹਨੇ ਕੀਤੇ, ਤੇ ਇੱਕ ਆਸ ਲਾਈ ਬੈਠਾ ਕਿ ਤੀਰਥ ਸਥਾਨ ਤੇ ਜਾ ਕੇ ਦਾਨ ਪੁੰਨ ਕਰ ਆਉਣਾ ਹੈ ਤੇ ਮਰਨ ਤੋਂ ਬਾਅਦ ਮੈਂ ਸਵਰਗ ਦੇ ਵਿੱਚ ਹਾਂ।
ਇੱਕ ਬੜਾ ਪਿਆਰਾ ਸ਼ਬਦ ਹੈ ਬਾਬਾ ਕਬੀਰ ਸਾਹਿਬ ਜੀ ਦਾ। ਹੋ ਸਕਦਾ ਹੈ ਸਾਡੇ ਤੁਹਾਡੇ ਮਨਾਂ ਨੂੰ ਇਸ ਭੁਲੇਖੇ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਉੱਥੇ ਬਾਬਾ ਕਬੀਰ ਸਾਹਿਬ ਜੀ ਬੜੇ ਪਿਆਰੇ ਸ਼ਬਦ ਕਹਿੰਦੇ ਨੇ ਕਿ ਮੈਨੂੰ ਸਮਾਜ ਨੇ ਆਖਿਆ ਕਿ ਕਬੀਰ ਜੀ, ਤੁਸੀਂ ਸਾਰੀ ਉਮਰ ਬਨਾਰਸ ਤੇ ਕਾਂਚੀ ਦੀ ਧਰਤੀ ਤੇ ਗੁਜ਼ਾਰੀ, ਜਦੋਂ ਮਰਨ ਦਾ ਸਮਾਂ ਆਇਆ, ਐਂਡ ਪੁਆਇੰਟ, ਜਦੋਂ ਡੈਥ ਵਾਲਾ ਸਮਾਂ ਆਇਆ, ਤੁਸੀਂ ਬਨਾਰਸ ਕਾਂਚੀ ਛੱਡ ਕੇ ਤੇ ਮਗਹਰ ਆ ਗਏ ਹੋ। ਤੁਹਾਨੂੰ ਪਤਾ ਹੈ ਧਰਤੀ ਸਰਾਪੀ ਹੋਈ ਹੈ, ਇੱਥੇ ਮਰਨ ਵਾਲਾ ਗਧੇ ਦੀ ਜੋਨ 'ਚ ਪੈਂਦਾ ਹੈ। ਤੇ ਕਬੀਰ ਸਾਹਿਬ ਨੇ ਆਪਣੀ ਫਿਰ ਕਲਮ ਚੁੱਕੀ, ਉਸ ਰੱਬੀ ਸ਼ਬਦਾਂ ਨੂੰ, ਨਿਰੰਕਾਰ ਦੇ ਅੰਮ੍ਰਿਤ ਬੋਲਾਂ ਨੂੰ ਕਲਮਬੰਦ ਕਰਕੇ ਮਨੁੱਖਤਾ ਨੂੰ ਸਮਝਾ ਦਿੱਤਾ ਕਿ ਹਰ ਕਾ ਸੰਤ ਰੱਬ ਦਾ ਪਿਆਰਾ ਮਰੈ ਹੜੰਬੈ, ਨਰਕੀ ਹੋਈ ਧਰਤੀ, ਸਰਾਪੀ ਹੋਈ ਧਰਤੀ ਤੇ ਵੀ ਜੇ ਪ੍ਰਾਣ ਤਿਆਗ ਦਵੇ, ਰੱਬ ਦਾ ਪਿਆਰਾ ਹਰ ਕਾ ਸੰਤ ਮਰੈ ਹੜੰਬੈ ਤਾਂ ਸਗਲੀ ਸੈਣ ਤਰਾਈ। ਕਹਿੰਦੇ ਨੇ ਉਹ ਆਪ ਵੀ ਮੁਕਤ ਹੈ, ਜਿਹੜੇ ਉਹਨਾਂ ਨਾਲ ਜੁੜ ਜਾਂਦੇ ਨੇ ਉਹਨਾਂ ਨੂੰ ਵੀ ਮੁਕਤ ਕਰ ਦਿੰਦਾ। ਪਰ ਦੂਸਰੇ ਪਾਸੇ ਕਬੀਰ ਸਾਹਿਬ ਨੇ ਕਿੱਡੀ ਵੱਡੀ ਸਮਾਜ ਨੂੰ ਐਗਜ਼ਾਮਪਲ ਸੈੱਟ ਕਰਕੇ ਦਿੱਤੀ, ਮਨਹੁ ਕਠੋਰ, ਮਨ ਵਿੱਚ ਕਠੋਰਤਾ ਸੀ, ਮਨ ਵਿੱਚ ਬੇਈਮਾਨਾ ਸੀ, ਮਨ ਵਿੱਚ ਭੈੜ ਸੀ, ਮਨ ਵਿੱਚ ਈਰਖਾ ਸੀ, ਅੰਦਰੋਂ ਨਫ਼ਰਤ ਨਾਲ ਭਰਿਆ ਹੋਇਆ। ਮਨਹੁ ਕਠੋਰ ਮਰੈ ਬਨਾਰਸ, ਕਹਿੰਦੇ ਨੇ ਮਨ ਦਾ ਕਠੋਰ ਬੰਦਾ, ਮਨ ਦਾ ਈਰਖਾਲੂ ਬੰਦਾ, ਮਨ 'ਚ ਦਵੈਤ ਰੱਖਣ ਵਾਲਾ ਬੰਦਾ, ਮਨ 'ਚ ਤਾਤ ਪਰਾਈ ਰੱਖਣ ਵਾਲਾ ਬੰਦਾ, ਮਨਹੁ ਕਠੋਰ ਮਰੈ ਬਨਾਰਸ, ਜੇ ਕਿਤੇ ਉਹ ਬਨਾਰਸ ਜਾ ਕੇ ਵੀ ਮਰ ਜਾਵੇ ਤਾਂ ਨਰਕ ਨਾ ਬਾਂਛਿਆ ਜਾਵੇ। ਕਹਿੰਦੇ ਉਹਦੇ ਨਰਕ ਤੋਂ ਉਹਨੂੰ ਕੋਈ ਨਹੀਂ ਬਚਾ ਸਕਦਾ। ਭਾਵ ਕਿ ਉਹ ਖੁਦ ਜਿਉਂਦੇ ਜੀ ਨਰਕ ਭੋਗ ਰਿਹਾ ਹੈ, ਉਹਨੇ ਮਰ ਕੇ ਵੀ ਨਰਕ ਵਾਲੀ ਖੇਡ ਹੀ ਆ ਉਹਦੀ, ਉਹਨੂੰ ਕੋਈ ਮੁਕਤ ਨਹੀਂ ਕਰ ਸਕਦਾ। ਜੇ ਅੰਦਰ ਦਇਆ, ਧਰਮ, ਹਲੀਮੀ, ਪਿਆਰ, ਮੁਹੱਬਤ, ਇਨਸਾਨੀਅਤ ਜਿਉਂਦਾ ਏ ਤੇ ਸੱਚ ਜਾਣਿਓ ਗੁਰਮੁਖੋ, ਮਨੁੱਖ ਸੱਚਖੰਡ ਦਾ ਵਾਸੀ ਹੈ, ਮਨੁੱਖ ਸਵਰਗ 'ਚ ਰਹਿ ਰਿਹਾ ਹੈ, ਮਨੁੱਖ ਬਹਿਸ਼ਤ 'ਚ ਰਹਿ ਰਿਹਾ ਹੈ। ਤੇ ਜੇ ਅੰਦਰ ਧਰਮਾਂ ਦੀ ਨਫ਼ਰਤ ਚੱਕੀ ਬੈਠਾ ਏ, ਪਰਿਵਾਰਾਂ ਦੀ ਨਫ਼ਰਤ ਚੱਕੀ ਬੈਠਾ ਏ, ਈਰਖਾ ਚੱਕੀ ਬੈਠਾ ਏ, ਤੇ ਸੱਚ ਜਾਣਿਓ ਉਹ ਭਾਵੇਂ ਜਿੰਨਾ ਮਰਜ਼ੀ, ਇੱਥੋਂ ਤੱਕ ਕਿ ਬਾਣੀ ਨੇ ਕਹਿ ਦਿੱਤਾ ਕਿ ਕੋਈ ਤੀਰਥ ਸਥਾਨ ਤੇ ਜਾ ਕੇ ਵੀ ਪ੍ਰਾਣ ਤਿਆਗ ਦੇਵੇ ਤਾਂ ਵੀ ਮੁਕਤ ਨਹੀਂ ਹੋਏਗਾ।
ਸੋ ਆਸ ਜਿਹੜੀ ਸੀ ਨਾ, ਉਹ ਪੁਜਾਰੀ ਵੱਲੋਂ, ਚਲਾਕ ਸ਼ਾਤਰ ਸ਼ਖਸ ਵੱਲੋਂ ਮਨੁੱਖ ਨੂੰ ਇਸ ਤਰੀਕੇ ਨਾਲ ਲੁੱਟਿਆ ਗਿਆ ਕਿ ਜਿਹੜਾ ਜ਼ਿਮੀਂਦਾਰ ਛੇ ਮਹੀਨੇ ਆਸ ਲਾ ਸਕਦਾ ਹੈ ਫਸਲ ਦੇ ਲਈ, ਜਿਹੜੀ ਮਾਂ ਨੌ ਮਹੀਨੇ ਆਸ ਰੱਖ ਸਕਦੀ ਆ ਪੁੱਤਰ ਦੀ ਪ੍ਰਾਪਤੀ ਲਈ, ਉਹਦੇ ਤੋਂ ਬਾਅਦ ਉਹਦੀ ਪਰਵਰਿਸ਼ ਲਈ ਬਾਈ ਪੱਚੀ ਸਾਲ ਆਸ ਲਾ ਸਕਦੀ ਆ, ਉਹਨੇ ਇੱਧਰ ਬੰਦੇ ਨੂੰ ਵੀ ਇੱਕ ਆਸ ਲਾ ਦਿੱਤੀ ਕਿ ਤੈਨੂੰ ਮਰਨ ਤੋਂ ਪਿੱਛੋਂ ਸਵਰਗ ਮਿਲੇਗਾ। ਤੇ ਉਹਦੇ ਲਈ ਫਿਰ ਕਰਨਾ ਕੀ ਪਏਗਾ? ਉਹ ਫਿਰ ਦਾਨ ਦਕਸ਼ਨਾ ਦਾ ਜ਼ਿਕਰ, ਉਹ ਫਿਰ ਪਾਠ ਪੂਜਾ ਦਾ ਜ਼ਿਕਰ, ਫਿਰ ਬੜਾ ਵੱਡਾ ਅਡੰਬਰ ਉਹਨੇ ਰਚ ਦਿੱਤਾ। ਤੇ ਉਸ ਅਡੰਬਰ ਦੇ ਵਿੱਚ ਕਿਤੇ ਧਨ ਦਿੱਤਾ ਜਾ ਰਿਹਾ ਹੈ, ਕਿਤੇ ਪਦਾਰਥ ਦਿੱਤੇ ਜਾ ਰਹੇ ਨੇ, ਇੱਥੋਂ ਤੱਕ ਕਿਤੇ ਧੀਆਂ ਨੂੰ ਦੇਵਦਾਸੀਆਂ ਬਣਾ ਕੇ ਵੀ ਉਹਦੇ ਸਨਮੁਖ ਅਰਪਣ ਕੀਤਾ ਜਾ ਰਿਹਾ ਹੈ। ਆਸ ਕੀ ਹੈ? ਵੀ ਮੇਰੇ ਵੱਲੋਂ ਦਿੱਤੇ ਹੋਏ ਦਾਨ ਨਾਲ ਮੈਨੂੰ ਸਵਰਗ ਮਿਲ ਜਾਏ। ਮਾਫ ਕਰਿਓ ਗੁਰਮੁਖੋ, ਗੁਰਬਾਣੀ ਨੂੰ ਪੜ੍ਹੀਏ ਤੇ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਨਾ ਮੈਂ ਸਵਰਗ ਦੀ ਆਸ ਰੱਖਦਾ, ਨਾ ਮੈਂ ਨਰਕ ਤੋਂ ਡਰਦਾ। ਹੋਣਾ ਹੈ ਸੋ ਹੋਈ ਹੈ, ਮਨੈ ਨਾ ਕੀਜੈ ਆਸ। ਕਹਿੰਦੇ ਮੈਂ ਆਸ ਹੀ ਕੋਈ ਨਹੀਂ ਰੱਖਦਾ। ਸੁਰਗ ਨਰਕ ਨਾ ਬਾਂਛੀਐ, ਡਰੀਏ ਨਾ ਨਰਕ ਨਿਵਾਸ। ਤੇ ਡਰ ਵੀ ਕੋਈ ਨਹੀਂ ਆ ਵੀ ਮੈਨੂੰ ਨਰਕਾਂ 'ਚ ਵਾਸਾ ਮਿਲ ਜਾਏਗਾ। ਹੋਣਾ ਹੈ ਸੋ ਹੋਈ ਹੈ, ਮੈਂ ਐਟ ਪ੍ਰੈਜ਼ੈਂਟ ਹੁਣ ਆਪਣੇ ਆਪ ਨੂੰ ਚੰਗਾ ਕਰ ਰਿਹਾ, ਮੈਂ ਕਿਸੇ ਨਾਲ ਧੋਖਾ ਨਹੀਂ ਕਰਨਾ, ਮੈਂ ਕਿਸੇ ਨਾਲ ਬੇਈਮਾਨੀ ਨਹੀਂ ਕਰਨੀ, ਮੈਂ ਜਿਹੋ ਜਿਹਾ ਜ਼ੁਬਾਨ ਕਰਕੇ ਉਹੋ ਜਿਹਾ ਢਿੱਡ ਹੋ ਕੇ ਬਣ ਕੇ ਰਹਿਣਾ ਹੈ ਵੀ ਮੇਰੀ ਜ਼ੁਬਾਨ ਵੀ ਉਹ ਕਹਿ ਰਹੀ ਹੈ ਜੋ ਮੇਰੇ ਅੰਦਰ ਹੈ। ਮੈਂ ਛਲ ਨਹੀਂ ਰੱਖਣਾ, ਮੈਂ ਕਪਟ ਨਹੀਂ ਕਰਨਾ, ਮੈਂ ਧੋਖਾ ਨਹੀਂ ਕਰਨਾ। ਤੇ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਫਿਰ ਉਹ ਮਨੁੱਖ ਜਿਉਂਦਾ ਜੀ ਹੀ ਬੈਕੁੰਠ ਦਾ ਵਾਸੀ ਆ। ਤੇ ਜੇ ਕਿਤੇ ਅੰਦਰ ਆਸ ਲਾਈ ਬੈਠਾ ਵੀ ਮਰਨ ਤੋਂ ਬਾਅਦ ਤੇ ਜਿਉਂਦੇ ਜੀ ਜਿੰਨੇ ਮਰਜ਼ੀ ਗੁਨਾਹ ਕਰ ਲਵਾਂ ਤੇ ਚੰਦਾ ਵੀ ਮਸਜਿਦ 'ਚ ਦੇ ਆਵਾਂ, ਦਾਨ ਪੁੰਨ ਵੀ ਕਰ ਲਵਾਂ, ਵੀ ਮਰਨ ਤੋਂ ਬਾਅਦ ਤੇ ਮੈਨੂੰ ਸਵਰਗ ਮਿਲ ਹੀ ਜਾਣਾ ਹੈ। ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਇਹ ਤੇਰੀ ਆਸ ਵਿਅਰਥ ਹੈ, ਨਿਰਾਰਥ ਹੈ। ਕੋਈ ਇਸ ਆਸ ਤੇ ਤੀਰਥ ਤੇ ਜਾ ਰਿਹਾ, ਕੋਈ ਨਹਾਵੈ ਤੀਰਥ, ਕੋਈ ਹੱਜ ਜਾਏ, ਕੋਈ ਕਰੇ ਪੂਜਾ, ਕੋਈ ਸਿਰ ਨਿਵਾਏ। ਸਿਰ ਨਿਵਾਉਣ ਤੋਂ ਭਾਵ ਹੈ ਸਿਜਦੇ ਕਰਨਾ, ਪੂਜਾ ਕਰਨ ਤੋਂ ਭਾਵ ਹੈ ਜਿਹੜੀ ਪੂਜਾ ਕੀਤੀ ਜਾਂਦੀ। ਸੋ ਮਾਲਕ ਕਿਰਪਾ ਕਰੇ ਗੁਰਮੁਖੋ, ਆਸ ਕਿਹੜੀ ਰੱਖਣੀ ਸੀ? ਗੁਰਬਾਣੀ ਅੰਦਰ ਪਾਤਸ਼ਾਹ ਜੀ ਕਹਿੰਦੇ ਨੇ, ਧਰ ਜੀਅਰੇ ਇੱਕ ਟੇਕ ਤੂੰ ਲਾਹੇ ਬਿਡਾਣੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੇ ਰਾਸ। ਸੱਚ ਨੂੰ ਜ਼ਿੰਦਗੀ ਦਾ ਆਧਾਰ ਬਣਾ, ਸੱਚ ਹੀ ਤੇਰੀ ਆਸ ਹੋਵੇ। ਸੱਚ ਦੀ ਆਸ ਤੇ ਮਨੁੱਖ ਕਦੇ ਵੀ ਫਿਰ ਥਿੜਕਦਾ ਤੇ ਡੋਲਦਾ ਨਹੀਂ। ਮਾਲਕ ਕਿਰਪਾ ਕਰੇ। ਰਹਿੰਦੀਆਂ ਵਿਚਾਰਾਂ ਫਿਰ ਕਿਤੇ ਸਮਾਂ ਬਣਿਆ ਸਾਂਝ ਪਾਵਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।